ਆਲਰਾਈਟ ਦੋਸਤੋ, ਆ ਗਿਆ Samsung F16 5G। ਹਾਂਜੀ, ਮੈਨੂੰ ਪਤਾ ਹੈ ਵੀਡੀਓ ਲੇਟ ਹੋ ਗਈ ਹੈ, ਪਰ ਕੀ ਕਰੀਏ, ਸਾਨੂੰ ਪਹਿਲਾਂ ਫੋਨ ਨੂੰ ਮਾਰਕੀਟ 'ਚ ਆਉਣ ਦਾ ਵੇਟ ਕਰਨਾ ਪੈਂਦਾ ਹੈ, ਫਿਰ ਟੈਸਟਿੰਗ, ਫਿਰ ਜਾ ਕੇ ਵੀਡੀਓ ਬਣਦੀ ਹੈ। ਮੈਂ ਇੰਪਰੂਵ ਕੀਤਾ ਹੈ ਸਿਸਟਮ। ਬਾਕੀ ਇੱਥੇ ਤੁਹਾਨੂੰ 6 ਪਲੱਸ 6 ਸਾਲ ਦੀ ਅਪਡੇਟ ਮਿਲਦੀ ਹੈ। ਮੀਡੀਆਟੈਕ ਡਾਇਮੈਂਸਿਟੀ 6300 ਦੇ ਨਾਲ 5 5000 mAh ਦੀ ਬੈਟਰੀ ਮਿਲਦੀ ਹੈ, ਸਿਰਫ 11,499 ਰੁਪਏ। ਚਲਿਏ ਜਲਦੀ ਜੀ ਅਨਬਾਕਸਿੰਗ ਕਰਦੇ ਹਾਂ ਇਸ ਫੋਨ ਦੀ ਤੇ ਜਾਣਦੇ ਹਾਂ ਕੀ ਖਾਸ ਦਿੱਤਾ ਹੈ ਸੈਮਸੰਗ ਨੇ ਇਸ ਫੋਨ 'ਚ। ਤੁਸੀਂ ਵੇਖ ਰਹੇ ਹੋ ਅਨਬਾਕਸ ਪੰਜਾਬੀ YouTube channel. ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ ਤਾਂ ਕਿ ਅੱਗੇ ਆਉਣ ਵਾਲੀ ਸਾਰੀ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਟਿਪੀਕਲ ਜਿਹਾ ਸੈਮਸੰਗ ਬਾਕਸ ਮਿਲਦਾ ਹੈ ਇੱਥੇ ਤੇ ਇਸ ਦੇ ਉੱਤੇ ਲਿਖਿਆ ਹੋਇਆ ਗਲੈਕਸੀ F16। ਖੁੱਲ ਜਾ ਸਿਮ ਸਿਮ। ਐਂਡ ਚਲਿਏ ਫੋਨ ਨੂੰ ਸਾਈਡ 'ਚ ਰੱਖ ਦਿੰਦੇ ਹਾਂ ਤੇ ਹੋਰ ਵੇਖ ਲੈਂਦੇ ਹਾਂ ਕਿ ਬਾਕੀ ਫੋਨ ਦੇ ਨਾਲ ਕੀ ਮਾਲ ਮੱਤਾ ਆਉਂਦਾ ਹੈ। ਸਭ ਤੋਂ ਪਹਿਲਾਂ ਸਿਮ ਇਜੈਕਟਰ ਪਿਨ ਐਂਡ ਇਸ ਬਾਕਸ ਦੇ ਅੰਦਰ Type C to Type C cable, documents and charging ਤਾਂ ਮਿਸਿੰਗ ਸੀਗਾ ਹੀ, ਇਹਨਾਂ ਨੇ ਹੁਣ ਕੇਸ ਵੀ ਦੇਣਾ ਬੰਦ ਕਰ ਦਿੱਤਾ। ਬਾਕੀ ਇਸ ਤੇ ਤੁਹਾਡੀ ਕੀ ਰਾਏ ਹੈ, ਕਮੈਂਟ ਬਾਕਸ 'ਚ ਜ਼ਰੂਰ ਦੱਸਿਓ। ਇਹਨੂੰ ਖੋਲ੍ਹਣ ਦਾ ਅਲੱਗ ਹੀ ਮਜ਼ਾ ਹੈ। ਵਾਓ ਯਾਰ, ਲੁੱਕ it, ਕਿਆ ਸ਼ਾਨਦਾਰ ਡਿਜ਼ਾਈਨ ਹੈ, ਕਮਾਲ ਦੀ ਫਿਨਿਸ਼ਿੰਗ ਕੀਤੀ ਹੈ। ਅਗਰ ਤੁਸੀਂ ਧਿਆਨ ਨਾਲ ਵੇਖੋ ਤਾਂ ਇੱਕ ਅਲੱਗ ਹੀ ਵਾਈਟ ਟੈਕਸਚਰ ਬਣ ਰਿਹਾ ਹੈ। ਉਵੇਂ ਸਾਡੇ ਕੋਲ ਜਿਹੜਾ ਕਲਰ ਹੈ, ਉਹ ਹੈ ਬਲਿੰਕ ਬਲੈਕ ਕਲਰ। ਬਾਕੀ ਦੋ ਹੋਰ ਕਲਰ ਆਉਂਦੇ ਆ, ਗਲੈਮ ਗ੍ਰੀਨ, ਵਾਈਬਲਿੰਗ ਬਲੂ। ਇਹ ਤੁਹਾਡੇ ਡਿਪੈਂਡ ਕਰਦਾ ਤੁਸੀਂ ਕਿਹੜਾ ਕਲਰ ਲੈਣਾ ਚਾਹੁੰਦੇ ਹੋ। ਬਾਕੀ ਮੈਨੂੰ ਸਭ ਤੋਂ ਵਧੀਆ ਲੱਗਿਆ ਇਸ ਦਾ ਕੈਮਰਾ ਮੋਡਿਊਲ, ਜਮਾ ਐਸ ਸੀਰੀਜ਼ ਵਰਗਾ ਦਿੱਤਾ ਹੋਇਆ। ਬਾਕੀ ਬੈਕ ਪੈਨਲ ਪੋਲੀਕਾਰਬੋਨੇਟ ਚ ਆਉਂਦਾ ਹੈ ਵਿਦ ਮੈਟ ਫਿਨਿਸ਼ ਦੇ ਨਾਲ। F15 ਦੇ ਮੁਕਾਬਲੇ ਵੇਖਿਆ ਜਾਵੇ ਤਾਂ ਸਿਰਫ ਕੈਮਰਾ ਮੋਡਿਊਲ ਤੇ ਕਲਰ 'ਚ ਹੀ ਚੇਂਜਸ ਵੇਖਣ ਨੂੰ ਮਿਲਦੇ ਆ, ਬਾਕੀ ਸਭ ਸੇਮ ਹੀ ਹੈਗਾ। ਪਰ ਮੈਨੂੰ ਪਿਛਲੇ ਸਾਲ ਦੇ ਮੁਕਾਬਲੇ ਆਹ ਫੋਨ ਕਾਫੀ ਸਲਿਮ ਲੱਗਿਆ ਤੇ ਹਲਕਾ ਵੀ, ਕਿਉਂਕਿ ਪਿਛਲੇ ਸਾਲ ਤੁਹਾਨੂੰ 6000 mAh ਦੀ ਬੈਟਰੀ ਮਿਲਦੀ ਸੀ, ਹੁਣ ਇਸ ਵਾਰ 5000 mAh ਦੀ ਬੈਟਰੀ ਮਿਲ ਰਹੀ ਹੈ। ਬਾਕੀ ਸਹੀ ਦੱਸਾਂ ਤਾਂ ਪਹਿਲੇ ਦਿਨ ਤੋਂ ਹੀ ਤੁਹਾਨੂੰ ਫੋਨ ਤੇ ਕਵਰ ਲਗਾ ਕੇ ਰੱਖਣਾ ਪਊਗਾ, ਕਿਉਂਕਿ ਇਹ ਕਾਫੀ ਗੰਦਾ ਹੋਣ ਵਾਲਾ ਹੈ। ਪੋਰਟਸ ਐਂਡ ਬਟਨ ਦੀ ਗੱਲ ਕਰਾਂ ਤਾਂ ਥੱਲੇ ਪਾਸੇ ਤੁਹਾਨੂੰ microphone, Type C to Type C charging port, speaker grill ਵੇਖਣ ਨੂੰ ਮਿਲੂ। ਸੱਜੇ ਪਾਸੇ power on off button, fingerprint sensor ਤੇ ਵੋਲੀਅਮ ਰੋਕਰਸ ਬਟਨ ਵੇਖਣ ਨੂੰ ਮਿਲਦੇ ਹੈ। ਫੋਨ ਦੇ ਉੱਤੇ ਪਾਸੇ ਨੋਇਸ ਕੈਂਸਲਿੰਗ ਮਾਈਕ੍ਰੋਫੋਨ, 3.5 mm ਜੈਕ ਨਹੀਂਗਾ ਤੇ ਨਾ ਹੀ IR blaster. ਖੱਬੇ ਪਾਸੇ ਤੁਹਾਨੂੰ ਸਿਮ ਕਾਰਡ ਟਰੇ ਮਿਲਦੀ ਹੈ। ਇਹਨੂੰ ਕੱਢ ਕੇ ਵੇਖ ਲਈਏ ਤਾਂ ਇੱਥੇ ਤੁਹਾਨੂੰ ਹਾਈਬ੍ਰਿਡ ਸਿਮ ਕਾਰਡ ਸਲੋਟ ਮਿਲਦਾ ਹੈ। ਚਲਿਏ ਹੁਣ ਗੱਲ ਕਰਦੇ ਹਾਂ ਡਿਸਪਲੇ ਦੀ। ਇੱਥੇ ਤੁਹਾਨੂੰ 6.7 ਇੰਚ ਦੀ ਸੁਪਰ ਅਮੋਲੇਡ ਡਿਸਪਲੇ ਮਿਲਦੀ ਹੈ 90 ਹਰਟਜ਼ ਰਿਫਰੈਸ਼ ਰੇਟ ਦੇ ਨਾਲ। ਇਸ ਦੇ ਨਾਲ ਸਿਰਫ 800 ਨਿਟਸ ਦੀ ਪੀਕ ਬ੍ਰਾਈਟਨੈਸ ਮਿਲਦੀ ਹੈ। ਆ ਮੈਨੂੰ ਘੱਟ ਹੀ ਲੱਗੀ, ਇਸ਼ੂ ਹੋਣ ਵਾਲਾ ਹੈ ਫੋਨ ਨੂੰ ਧੁੱਪ 'ਚ ਯੂਜ਼ ਕਰਦੇ ਟਾਈਮ। ਐਂਡ ਆ ਨੋਚ ਡਿਸਪਲੇ ਹੈ, ਤੇ ਉੱਤੇ ਤੋਂ ਚਿੰਨ ਕਾਫੀ ਵੱਡਾ ਹੈਗਾ, ਪਰ ਬੈਜ਼ਲ ਠੀਕ ਠਾਕ ਜੇ ਹੈ। ਬਾਕੀ ਮੇਰੇ ਹਿਸਾਬ ਨਾਲ ਇਹਨਾਂ ਨੂੰ ਪੰਚ ਹੋਲ ਡਿਸਪਲੇ ਦੇਣੀ ਚਾਹੀਦੀ ਸੀ। ਸੁਪਰ ਅਮੋਲਡ ਡਿਸਪਲੇ ਹੋਣ ਕਰਕੇ ਕਿਆ ਕਮਾਲ ਦੇ ਕਲਰ ਵੇਖਣ ਨੂੰ ਮਿਲਦੇ ਆ। ਬਾਕੀ ਵਾਈਡ 1 L1 ਦਾ ਵੀ ਸਪੋਰਟ ਹੈਗਾ। ਨੈਟਫਲਿਕਸ ਵਗੈਰਾ ਤੇ ਤੁਸੀਂ ਫੁੱਲ HD 'ਚ ਕੰਟੈਂਟ ਨੂੰ ਵੇਖ ਸਕਦੇ ਹੋ। ਸਪੀਕਰ ਦੀ ਗੱਲ ਕਰਾਂ ਤਾਂ ਇੱਥੇ ਤੁਹਾਨੂੰ ਸਿੰਗਲ ਸਪੀਕਰ ਹੀ ਮਿਲੂ। ਸਾਊਂਡ ਡੀਸੈਂਟ ਜੀ ਹੈ ਇਹਨਾਂ ਦੀ। ਸਪੈਸੀਫਿਕੇਸ਼ਨ ਦੀ ਗੱਲ ਕਰਾਂ ਤਾਂ ਇਸ ਫੋਨ 'ਚ ਤੁਹਾਨੂੰ ਮੀਡੀਆਟੈਕ ਡੈਮਨਸਿਟੀ 6300 ਪ੍ਰੋਸੈਸਰ ਮਿਲਦਾ ਹੈ। ਸ਼ੁਕਰ ਹੈ ਇਹਨਾਂ ਨੇ ਐਗਜ਼ੋਨਸ ਪ੍ਰੋਸੈਸਰ ਨਹੀਂ ਦਿੱਤਾ। ਬਾਕੀ LPDDR4X RAM ਤੇ UFS 2.2 storage ਮਿਲਦੀ ਹੈ। ਬਾਕੀ ਆਹ ਫੋਨ ਤਿੰਨ ਵੇਰੀਐਂਟ 'ਚ ਆਉਂਦਾ ਹੈ, 4 128 GB, 6 128 GB and 8 128 GB। Gaming ਦੀ ਗੱਲ ਕਰਾਂ ਤਾਂ ਤੁਸੀਂ BGMI smooth plus setting 'ਚ ਖੇਲ ਸਕਦੇ ਹੋ। ਇਹਦੇ ਨਾਲ ਜਾਇਰੋ ਸੈਂਸਰ ਦਾ ਵੀ ਸਪੋਰਟ ਮਿਲਦਾ ਹੈ। ਬੈਟਰੀ ਐਂਡ ਚਾਰਜਰ ਦੀ ਗੱਲ ਕਰੀਏ ਤਾਂ ਇਸ ਫੋਨ 'ਚੋਂ ਤੁਹਾਨੂੰ 5000 mAh ਦੀ ਬੈਟਰੀ ਮਿਲਦੀ ਹੈ। ਪਿਛਲੇ ਸਾਲ 6000 mAh ਦੀ ਬੈਟਰੀ ਮਿਲਦੀ ਸੀ। ਬਾਕੀ ਆਹ ਫੋਨ 25 ਵਾਟ ਦੀ ਫਾਸਟ ਚਾਰਜਿੰਗ ਨੂੰ ਸਪੋਰਟ ਕਰਦਾ ਹੈ, ਪਰ ਹਮੇਸ਼ਾ ਦੀ ਤਰ੍ਹਾਂ ਚਾਰਜਰ ਤੁਹਾਨੂੰ ਅੱਡ ਤੋਂ ਹੀ ਲੈਣਾ ਪਵੇਗਾ, ਉਹ ਕਾਫੀ ਕੋਸਟਲੀ ਹੀ ਹੁੰਦਾ ਹੈ। ਚਲਿਏ ਇੱਕ ਨਜ਼ਰ ਕੈਮਰਾ ਵੱਲ ਵੀ ਮਾਰ ਲਈਏ। ਇਸ ਫੋਨ 'ਚ ਤੁਹਾਨੂੰ ਟ੍ਰਿਪਲ ਕੈਮਰਾ ਸੈਟਅਪ ਮਿਲਦਾ ਹੈ। ਮੇਨ 50 ਮੈਗਾਪਿਕਸਲ ਦਾ ਮੇਨ ਕੈਮਰਾ, 5 ਮੈਗਾਪਿਕਸਲ ਦਾ ਅਲਟਰਾ ਵਾਈਡ ਸੈਂਸਰ, 2 ਮੈਗਾਪਿਕਸਲ ਦਾ ਮੈਕਰੋ ਕੈਮਰਾ ਤੇ 13 ਮੈਗਾਪਿਕਸਲ ਦਾ ਫਰੰਟ ਕੈਮਰਾ ਮਿਲਦਾ ਹੈ। ਮੇਨ ਕੈਮਰੇ ਦੇ ਨਾਲ ਤੁਸੀਂ 1080 ਪਿਕਸਲ 30 FPS ਤੇ ਵੀਡੀਓ ਸ਼ੂਟ ਕਰ ਸਕਦੇ ਹੋ, ਪਰ ਵੀਡੀਓ ਸਟੇਬਲ ਨਹੀਂ ਮਿਲਣ ਵਾਲੀ। ਸੈਲਫੀ ਕੈਮਰੇ ਦੇ ਨਾਲ ਵੀ ਤੁਸੀਂ 1080 ਪਿਕਸਲ 30 FPS ਤੇ ਵੀਡੀਓ ਸ਼ੂਟ ਕਰ ਸਕਦੇ ਹੋ। ਬਾਕੀ ਮੈਂ ਸਾਰੀ ਫੋਟੋਜ਼ ਤੇ ਵੀਡੀਓ Google Drive ਤੇ ਪਾ ਦਿੱਤੀ ਹੈ, ਉਹਨਾਂ ਦਾ ਲਿੰਕ ਡਿਸਕ੍ਰਿਪਸ਼ਨ ਬਾਕਸ 'ਤੇ ਦੇ ਦਿੱਤਾ ਹੈ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। OS and UI ਦੀ ਗੱਲ ਕਰੀਏ ਤਾਂ ਇਸ ਫੋਨ 'ਚ ਤੁਹਾਨੂੰ Samsung ਦਾ ਓਲਡ UI 6.1 ਵੇਖਣ ਨੂੰ ਮਿਲੂ Android 14 ਦੇ ਨਾਲ। ਆਹ ਚੀਜ਼ ਮੈਨੂੰ ਹੋਰ ਵੀ ਖਰਾਬ ਲੱਗੀ। ਬਾਕੀ ਆਹ ਗੱਲ ਵੀ ਠੀਕ ਹੈ ਕਿ ਇਸ ਫੋਨ 'ਚ ਤੁਹਾਨੂੰ 6 ਸਾਲ ਦੀ ਮੇਜਰ ਅਪਡੇਟਸ ਮਿਲਦੀ ਹੈ, 6 ਸਾਲ ਦੀ ਸਿਕਿਉਰਿਟੀ ਅਪਡੇਟਸ ਮਿਲਦੀ ਹੈ। ਇਸ ਫੋਨ 'ਚ ਤੁਹਾਨੂੰ ਬਲੋਟਵੇਅਰਸ ਵੀ ਵੇਖਣ ਨੂੰ ਮਿਲੂ, ਜੋ ਆਪਦੇ ਹਿਸਾਬ ਨਾਲ ਤੁਸੀਂ ਇਹਨਾਂ ਨੂੰ ਅਨਇੰਸਟਾਲ ਕਰ ਸਕਦੇ ਹੋ। ਪਰ ਕਨੈਕਟੀਵਿਟੀ 'ਚ ਤੁਹਾਨੂੰ ਵਾਈਫਾਈ 5, ਬਲੂਟੁੱਥ 5.3 ਤੇ NFC ਦਾ ਸਪੋਰਟ ਮਿਲਦਾ ਹੈ। ਇਹਦੇ ਨਾਲ ਹੀ ਤੁਹਾਨੂੰ 7 5G bands ਵੀ ਮਿਲਦੇ ਆ। ਚਲਿਏ ਹੁਣ ਗੱਲ ਕਰਦੇ ਹਾਂ ਇਸ ਫੋਨ ਦੇ ਬਾਰੇ ਤੇ ਇਹਦੇ ਰੇਟ ਬਾਰੇ। ਆਹ ਫੋਨ ਤਿੰਨ ਵੇਰੀਐਂਟ 'ਚ ਆਉਂਦਾ ਹੈ, 4 128 GB ਜੋ ਤੁਹਾਨੂੰ 11,499 ਰੁਪਏ ਦਾ ਮਿਲਦਾ ਹੈ, 6 128 ਵਾਲਾ 12,999 ਰੁਪਏ ਤੇ 8 128 GB ਵਾਲਾ 14,499 ਰੁਪਏ ਦਾ ਮਿਲਦਾ ਹੈ। ਬਾਕੀ ਹੁਣ ਆਹ ਫੋਨ ਕਿਹੋ ਜਿਹਾ ਹੈ ਤਾਂ ਦੇਖੋ, ਫੋਨ ਵੇਖਣ 'ਚ ਕਾਫੀ ਸੁੰਦਰ ਤੇ ਸਲਿਮ ਹੈਗਾ, ਕਿਉਂਕਿ ਉਵੇਂ ਹੀ ਸੈਮਸੰਗ ਨੇ ਆਪਣਾ ਜ਼ਿਆਦਾ ਧਿਆਨ ਡਿਜ਼ਾਈਨ 'ਤੇ ਹੀ ਦਿੰਦਾ ਹੈ। ਬਾਕੀ ਸਭ ਤੋਂ ਖਰਾਬ ਚੀਜ਼ ਲੱਗਿਆ ਇਹਦਾ ਕੈਮਰਾ। ਮੰਨਦਾ ਹੈ ਇੰਨੇ ਰੇਟ 'ਚ ਇਹੋ ਜਿਹਾ ਹੀ ਮਿਲਦਾ ਹੈ, ਪਰ ਆਹ ਗੱਲ ਜਮਾਂ ਵੀ ਸਹੀ ਨਹੀਂ ਗੀ। ਹੋਰ ਵੀ ਕਈ ਕੰਪਨੀਜ਼ ਹੈ ਜੋ ਬੈਟਰ ਦੇ ਰਹੀ ਹੈ ਇਸ ਨਾਲੋਂ, ਤੇ ਉਸ ਤੋਂ ਵੀ ਵੱਧ ਕੇ 4 128 ਬੇਸ ਵੇਰੀਐਂਟ ਯਾਰ ਕਮਾਲ ਹੀ ਲਾ ਰੱਖੀ ਹੈ। ਮੈਨੂੰ ਪਤਾ ਨਹੀਂ ਸੈਮਸੰਗ ਦੂਜੀ ਕੰਪਨੀਆਂ ਤੋਂ ਸਿੱਖਦੀ ਕਿਉਂ ਨਹੀਂ।
ਮੰਨਦੇ ਹਾਂ ਹਰ ਫੋਨ 'ਚ ਕਮੀਆਂ ਹੁੰਦੀਆਂ, ਪਰ ਫਿਰ ਵੀ ਲਗਭਗ ਕਮੀਆਂ ਦੇਣਾ ਹੀ ਸਹੀ ਗੱਲ ਤਾਂ ਨਹੀਂ। ਘੱਟੋ ਘੱਟ 6 GB ਤੱਕ, 6 GB RAM ਤਾਂ ਦੇ ਦੇਣੀ ਚਾਹੀਦੀ ਸੀ। ਦੂਜੀ ਕੰਪਨੀ ਹਰ ਸਾਲ ਬੈਟਰ ਕਰਦੀ ਹੈ ਅਤੇ ਬੈਟਰੀ ਇੰਕਰੀਜ਼ ਕਰਦੀ ਹੈ, ਇਹਨੇ 6000 mAh ਤੋਂ 5000 mAh ਕਰ ਦਿੱਤੀ। ਇੱਕ ਚੀਜ਼ ਕਹਿ ਸਕਦੇ ਹਾਂ, ਡਿਸਪਲੇ ਕਮਾਲ ਦੀ ਹੈ, ਉਹ ਮੰਨਣਾ ਪਊ ਯਾਰ। ਗੇਮਿੰਗ ਵੀ ਠੀਕ ਠਾਕ ਕਰਾ ਦਿੰਦੀ ਹੈ, ਪਰ ਸਿਰਫ ਡਿਜ਼ਾਈਨ ਅਤੇ ਡਿਸਪਲੇ ਸੋਹਣੀ ਹੋਣ ਕਰਕੇ ਫੋਨ ਤਾਂ ਨਹੀਂ ਲਿਆ ਜਾ ਸਕਦਾ। ਮਾਰਕੀਟ 'ਚ ਹੋਰ ਬਥੇਰੇ ਬ੍ਰਾਂਡਸ ਦੇ ਇਹਦੇ ਨਾਲੋਂ ਵਧੀਆ ਫੋਨ ਮਿਲ ਜੂ। ਬਾਕੀ ਇਸ ਫੋਨ ਦੀ ਫੁੱਲ ਰਿਵਿਊ ਵੀਡੀਓ ਅਤੇ ਕਿਸੇ ਹੋਰ ਫੋਨ ਨਾਲ ਕੰਪੈਰੀਜ਼ਨ ਵੀਡੀਓ ਚਾਹੀਦੀ ਹੈ ਤਾਂ ਤੁਸੀਂ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ। ਬਾਕੀ ਜਿਵੇਂ ਹੀ ਇਸ ਵੀਡੀਓ 'ਤੇ 50,000 ਵਿਊਜ਼ ਪੂਰੇ ਹੋ ਜਾਣਗੇ ਤਾਂ ਅਸੀਂ ਇੱਕ ਰੈਂਡਮ ਬੰਦੇ ਨੂੰ ਆਹ ਫੋਨ ਗਿਫਟ ਕਰਾਂਗੇ। ਚਲਿਏ, ਮਿਲਦੇ ਹਾਂ ਅਗਲੀ ਵੀਡੀਓ 'ਚ। ਜਾਂਦੇ ਜਾਂਦੇ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਿਓ।